ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਖਾਸ ਮੋਗੇ ਸ਼ਹਿਰ 'ਚ ਪਹੁੰਚੇ ਹਾਂ ਜੀ, ਤੇ ਨਾਲ ਇੱਕ ਬਸਤੀ ਪੈਂਦੀ ਆ, ਉਹਦੇ ਵਿੱਚੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਪਾਂ ਤੁਹਾਡੀ ਮੰਗ ਦੇ ਉੱਤੇ ਦੋ ਸ਼ਾਹੀਵਾਲ ਵਹਿੜਾਂ ਆਪਾਂ, ਜਿਨ੍ਹਾਂ ਦੀ ਚੰਗੀ milk capacity milk capacity normal ਹੁੰਦੀ ਹੈ, ਇੰਨੀ ਬਾਹਲੀ ਨਹੀਂ ਹੁੰਦੀ, ਤੇ ਚੰਗੀ ਫੈਟ ਕੰਪੈਸਿਟੀ ਹੁੰਦੀ ਹੈਗੀ। ਮੱਝਾਂ ਨਾਲ ਕੰਪੇਅਰ ਇਹਨਾਂ ਨੂੰ ਆਪਾਂ ਕਰ ਸਕਦੇ ਹਾਂ, ਚੰਗੀਆਂ ਵਹਿੜਾਂ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ?
ਠੀਕ ਹੈ ਬਾਈ ਜੀ।
ਉੱਚੀ ਬੋਲਿਓ ਮਾੜਾ ਜਿਹਾ।
ਹਾਂਜੀ, ਠੀਕ ਹੈ ਸਰ।
ਤੇ ਪਹਿਲਾਂ ਤਾਂ ਨਾਮ ਬੋਲੋ ਜੀ ਆਪਣਾ।
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਨਾਮ ਜਗਦੀਪ ਸਿੰਘ ਆ ਗਿਆ ਜੀ, ਤੇ ਪਿੰਡ ਜੀ?
ਪਿੰਡ ਗੋਦੇ ਵਾਲਾ ਜੀ।
ਊਂ ਖਾਸ ਸ਼ਹਿਰ ਮੋਗਾ ਹੀ ਹੈ ਨਾ?
ਹਾਂ, ਸ਼ਹਿਰ ਮੋਗਾ ਜੀ।
ਤੇ ਤਹਿਸੀਲ ਵੀ ਮੋਗਾ ਹੀ, ਤੇ ਬਾਹਲੀਆਂ ਗੱਲਾਂ ਤਾਂ ਪਿੰਡ ਪੁੰਡ ਦਾ ਦੱਸਣ ਦੀ ਲੋੜ ਨਹੀਂ, ਕਿਉਂਕਿ ਮੋਗੇ ਨੂੰ ਹਰੇਕ ਬੰਦਾ ਜਾਣਦਾ।
ਮੋਗਾ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਵੀਰੇ ਅੱਜ ਆਪਾਂ ਦੋ ਵਹਿੜਾਂ ਦਿਖਾਉਣੀਆਂ, ਦੋ ਵਹਿੜਾਂ ਦਿਖਾਉਣੀਆਂ ਤੇ ਸ਼ਾਹੀਵਾਲ ਚ ਹਨਾ?
ਹਾਂ, ਦੋ ਵਹਿੜਾਂ ਦਿਖਾਉਂਦੇ। ਹਾਂਜੀ, ਸ਼ਾਹੀ।
ਕਿਹੜਾ ਕਿਹੜਾ ਸੂਆ ਸੂਣੀਆਂ ਇਹ?
ਇੱਕ ਪਹਿਲੇ ਆ, ਇੱਕ ਦੂਜੇ ਆ ਜੀ।
ਇੱਕ ਪਹਿਲੇ, ਇੱਕ ਦੂਜੇ।
ਹਾਂਜੀ
ਤੇ ਜਿਹੜੀ ਦੂਜੇ ਸੂਏ ਦੀ ਆਪਾਂ ਪਹਿਲਾਂ ਗੱਲ ਕਰ ਲਈਏ ਹਨਾ, ਤੇ ਕੀ ਡਿਟੇਲ ਆ ਬਾਈ ਇਹਦੀ?
ਹਾਂਜੀ। ਇਹ ਮਾਲਕਾਂ ਨੇ ਵੀਰੇ ਦੱਸਿਆ ਵਾ ਵੀ ਪਹਿਲਾਂ ਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ।
ਹੂੰ ਬਾਕੀ ਪਿਓਰ ਚ ਆ ਗਈ ਹਨਾ ਸ਼ਾਹੀਵਾਲ ਚ, ਤੇ ਸਿੰਗ ਕਰਮ ਵਾਲੀ ਦੇ ਹੈਗੇ ਆ, ਪਰ ਕਹਿੰਦੀ ਕੁਛ ਨਹੀਂ ਹਨਾ?
ਹਾਂਜੀ, ਪਿਓਰ ਪਿਓਰ। ਨਹੀਂ ਨਹੀਂ, ਕੁਛ ਨਹੀਂ ਵੀਰੇ।
ਤੇ ਕੱਦ ਕਾਠ ਪੂਰਾ। ਤੇ ਕਿੰਨਾ ਦੁੱਧ ਦਿੱਤਾ ਹੋਇਆ ਪਹਿਲੇ ਸੂਏ ਦਾ ਜੀ ਇਹਦਾ?
ਪਹਿਲੇ ਇਹਨੇ ਬਾਰਾਂ ਤੇਰਾਂ ਕਿਲੋ ਦੁੱਧ ਨਾਰਮਲ ਸੇਵਾ ਤੇ।
ਹਾਂ, ਤੇ ਐਤਕੀ ਪੰਦਰਾਂ ਕਿਲੋ ਦੇ ਦੂਗੀ ਬਾਈ?
ਹਾਂ, ਪੰਦਰਾਂ ਕਿਲੋ ਦੁੱਧ।
ਤੇ ਫੈਟ ਇਹਦੀ ਛੇ ਤੋਂ ਪਲੱਸ ਰਹਿਣੀ ਰਹਿਣੀ ਆ।
ਹਾਂ, ਛੇ ਤੋਂ।
ਠੀਕ ਹੈ, ਖੋਲ੍ਹੋ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਤੇ ਬਾਕੀ ਦੀ ਗੱਲ ਬਾਈ ਕਹਿੰਦਾ ਦਿਨ ਕਿੰਨੇ ਬਾਕੀ ਆ ਬਾਈ ਇਹਦੇ?
ਬਾਈ ਹਫਤਾ ਹੈਗਾ ਵਾ ਤੇ ਦੋ ਚਾਰ ਦਿਨ ਵੱਧ ਵੀ ਲੈ ਸਕਦਾ।
ਹੂੰ ਹੂੰ ਵੱਧ ਵੀ ਲੈ ਸਕਦੀ ਆ। ਹਾਂ, ਓਕੇ ਓਕੇ। ਤੇ ਬਾਕੀ ਦਾ ਇਹ ਕਰਮ ਵਾਲੀਆਂ ਮਿਲਦੀਆਂ ਬਹੁਤ ਘੱਟ ਆ ਹਨਾ ਵੀਰੇ, ਤੇ ਆਪਾਂ ਨੂੰ ਸ਼ੌਂਕ ਆ ਫਿਰ ਇਹੀ ਲਿਆਉਣੇ ਆਪਾਂ, ਇਹ ਤੇ ਕੰਮ ਕਰਦੇ।
ਹਾਂ ਵੀਰੇ। ਹਾਂ ਵੀਰੇ, ਇਹੀ ਲੈ ਕੇ।
ਠੀਕ ਆ, ਦੇਸੀ ਗਾਈਆਂ ਤੇ ਕੰਮ ਕਰਨਾ ਆਪਾਂ।
ਹਾਂਜੀ।
ਠੀਕ ਆ ਜੀ। ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ। ਤੇ ਕਰਮ ਵਾਲੀ ਦੇ ਬਲ ਢਿੱਲਾਂ ਹਜੇ ਬਹੁਤ ਪਈਆਂ, ਜਿੱਦੇ ਨੂੰ ਇਹਨੇ ਤਿਆਰ ਹੋਣਾ ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਤਿਆਰ ਹੋਣਾਗਾ। ਤੇ ਕੱਲਾ ਕੱਲਾ ਥਣ ਲੱਗਿਆ, ਚੀਪੇ ਚੂਪੇ ਦੀ ਓਕੇ ਵੀਰੇ, ਥਣ ਦੇਖ ਕੇ ਲਿਆਂਦੀ ਹੋ।
ਹਾਂ ਹਾਂ ਵੀਰੇ, ਥਣਾ ਜੀ ਓਕੇ।
ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊ, ਜਾਇਜ਼ ਹੋਊ ਰੇਟ। ਤੇ ਦੁੱਧ ਇਹਨੇ ਵਾਕਈ ਤੁਸੀਂ ਨਾ ਪੰਦਰਾਂ ਮੰਨਿਓ, ਚੌਦਾਂ ਕਿਲੋ ਮੰਨ ਕੇ ਲੈ ਲਿਓ। ਤੇ ਸੀਲ ਸਾਊ ਆ। ਤੇ ਵੀਰੇ ਕੀ ਡਿਮਾਂਡ ਆ ਗਈ ਇਹਦੀ? ਜਮਾ ਜਾਇਜ਼ ਬਸ
ਇਹਦਾ ਜਾਇਜ਼ ਬਿਆਲੀ ਹਜ਼ਾਰ ਰੁਪਇਆ।
ਬਿਆਲੀ ਹਜ਼ਾਰ ਰੁਪਏ ਜਮਾ ਹੀ ਜਾਇਜ਼ ਰੇਟ ਆ। ਤੇ ਬਾਕੀ ਦੀ ਗੱਲ ਸਮਝ ਚ ਉਸੇ ਦੇ ਆਊਗੀ ਜਿਹੜਾ ਸ਼ਾਹੀਵਾਲ ਬੈੜ ਰੱਖਦਾ ਜਾਂ ਜਿਹਨੂੰ ਇਹਦੇ ਦੁੱਧ ਦਾ ਪਤਾ ਹਨਾ, ਦੁੱਧ ਦੀ ਕੀਮਤ ਦਾ ਪਤਾ।
ਹਾਂਜੀ।
ਬਿਆਲੀ ਹਜ਼ਾਰ ਦੇ ਵਿੱਚੋਂ ਦੂਜਾ ਸੂਆ, ਚੌਦਾਂ ਤੋਂ ਪਲੱਸ ਦੁੱਧ, ਤੇ ਪੰਜ ਸੱਤ ਦਿਨ ਬਾਕੀ ਤੁਹਾਨੂੰ ਮਿਲ ਜਾਣੀ ਹੈਗੀ। ਤੇ ਦੂਜੇ ਨੰਬਰ ਵਾਲੀ ਵੀਰੇ
ਦੂਜੇ ਨੰਬਰ ਵਾਲੀ ਵੀਰੇ ਪਹਿਲਾਂ ਵਿੱਚ।
ਭਲੂਣ, ਇਹ ਵੀ ਸ਼ਾਹੀਵਾਲ ਚ ਹੈਗੀ ਹਨਾ।
ਹਾਂਜੀ।
ਤੇ ਲੇਵੇ ਦੀ ਫਿਟਿੰਗ ਫੁਟਿੰਗ ਇਹਦੀ ਵੀ ਬਹੁਤ ਸੋਹਣੀ। ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਬਾਈ ਹਫਤਾ ਹੀ ਇਹਦਾ ਵਾ।
ਹਫ਼ਤਾ ਹੀ ਬਾਕੀ। ਤੇ ਕਿੰਨਾ ਦੁੱਧ ਪਾ ਦੂਗੀ ਫਿਰ ਐਤਕੀ?
ਬਾਈ ਗਾਂ ਅਗਲੇ ਦੀ ਸਮਝਦੇ ਆ ਨਾ, ਆਪਾਂ ਤਾਂ ਤੇਰਾਂ ਚੌਦਾਂ ਕਿਲੋ ਕਹਿ ਕੇ ਦਵਾਂ।
ਹੂੰ ਹੂੰ ਤੇਰਾਂ ਤੋਂ ਚੌਦਾਂ ਕਿਲੋ। ਲਿਆਓ ਇਹਨੂੰ ਵੀ ਬਾਹਰ ਨੂੰ, ਤੋਰਾ ਤਾਰਾ ਕਰਾਈਏ ਚੈੱਕ। ਤੇ ਕੱਦ ਕਾਠ ਦੀਆਂ ਦੋਨੇ ਹੀ ਵਧੀਆ ਤੇ ਦੋਨੇ ਹੀ ਸਾਫ ਸੁਥਰੀਆਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਕੱਲੇ ਕੱਲੇ ਥਣ ਲੱਗਿਆ ਦੋਨਾਂ ਦੀ। ਤੇ ਬਾਕੀ ਦਾ ਸ਼ਾਹੀਵਾਲ ਚ ਆ ਦੇਖੋ ਜੀ। ਬਾਕੀ ਦਾ ਹੂੰ ਫੇਸ ਕਰੋ ਚੈੱਕ। ਤੇ ਛੋਟੇ ਛੋਟੇ ਸਿੰਗ ਇਹਦੇ ਵੀ ਜ਼ਰੂਰ ਆ, ਪਲੂਣ ਬੱਚੀ।
ਕਰੋ ਜੀ ਚੈੱਕ, ਤੋਰਾ ਵਗੈਰਾ ਇੱਕ ਨੰਬਰ। ਕਿੰਨੇ ਦਿਨ ਕੱਟ ਜੂ ਜੀ ਇਹ?
ਹਫਤਾ ਕੱਢ ਜਾਣਾ।
ਹਫਤਾ ਇਹਨੇ ਕੱਢ ਜਾਣਾ। ਠੀਕ ਹੈ ਜੀ। ਆਹ ਦੇਖੋ ਜੀ, ਤੇ ਪਲਾਈਆਂ ਪਲੂਈਆਂ ਸੀਲ ਸਾਊ ਆ ਵੀਰੇ ਦੋਨੇ ਇਹ?
ਹਾਂ ਹਾਂ ਬਈ।
ਠੀਕ ਹੈ ਜੀ। ਆਹ ਦੇਖੋ ਜੀ, ਤੇ ਥਣ ਥੁਣ ਓਕੇ ਜਮਾ। ਕਿੰਨਾ ਦੁੱਧ ਕੱਢ ਦੂਗੀ ਬਾਈ ਇਹ?
ਬਾਈ ਤੇਰਾਂ ਚੌਦਾਂ ਕਿਲੋ ਤਾਂ ਦੇਣਾ ਚਾਹੀਦਾ ਏਡੀ ਤੋਂ।
ਹੂੰ, ਬਾਕੀ ਦਾ ਕੱਦ ਕਾਠ ਬਹੁਤ ਆ ਹਨਾ ਇਹਦਾ ਵੀ, ਨਵਾਂ ਅੰਗ ਆ।
ਇੱਕ ਨਵਾਂ ਅੰਗਾ
ਤੇ ਬਾਕੀ ਦੀ ਗੱਲ ਕਈ ਸੂਏ ਦੁੱਧ ਨੂੰ ਚੱਲੂਗੀ ਤੇ ਫੈਟ ਵੀ।
ਜੜੀ ਜੁੜੀ ਬਹੁਤ ਆ ਵੀਰੇ, ਲੈ ਜਿਵੇਂ ਮਰਜ਼ੀ ਥੱਲੇ ਬੈਠਾ ਹੈ।
ਹੂੰ, ਓਕੇ ਜੀ, ਠੀਕ ਆ ਵੀਰੇ, ਦੋਨੇ ਹੀ ਬਹਿਣਾ ਪੂਰੀਆਂ ਜ਼ਿਆਦਾ। ਤੇ ਇਹਦਾ ਰੇਟ ਕੀ ਆ ਗਿਆ ਬਾਈ?
ਇਹਦਾ ਰੇਟ ਬਾਈ ਚਾਲੀ ਹਜ਼ਾਰ ਰੁਪਇਆ।
ਚਾਲੀ ਹਜ਼ਾਰ ਰੁਪਏ। ਠੀਕ ਆ। ਤੇ ਬਾਕੀ ਦੀ ਗੱਲ, ਜਿਹਨੂੰ ਦੁੱਧ ਦੀ ਕਦਰ ਆ ਹਨਾ, ਸ਼ਾਹੀਵਾਲ ਦੇ ਦੁੱਧ ਦੀ ਕਦਰ ਆ, ਉਹੀ ਬੰਦਾ ਇਹਨਾਂ ਤੇ ਪੈਸੇ ਲਾਊਗਾ।
ਹਾਂਜੀ
ਤੇ ਰੇਟ ਤੇਰੇ ਜਮਾਂ ਜਾਇਜ਼ ਆ, ਦੋ ਦੇ ਭਾਅ ਦੇ ਵਿੱਚ, ਇੱਕ ਦੇ ਭਾਅ ਦੇ ਵਿੱਚ ਦੋ ਵਹਿੜਾਂ ਤੁਸੀਂ ਦੇ ਦੇਣੀਆਂ ਹਨਾ, ਰੇਟ ਜਮਾਂ ਜਾਇਜ਼ ਆ ਬਿਆਲੀ ਹਜ਼ਾਰ ਤੇ।
ਹਾਂਜੀ। ਤੇ ਇੱਕ ਦੁੱਧ ਵੀ ਇਹਨਾਂ ਦਾ ਮਈਆਂ ਵਰਗਾ ਹੀ,
ਹਾਂ, ਉਹ ਤਾਂ ਪਤਾ, ਜਿਹੜੇ ਵੀਰ ਨੇ ਰੱਖੀਆਂ ਨਾ ਉਹਨੂੰ ਪਤਾ ਜੀ। ਤੇ ਬਾਕੀ ਦੀ ਗੱਲ, ਦੋ ਵਹਿੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ।
ਮਈਆਂ ਵਰਗਾ।
ਤੇ ਨੰਬਰ ਫੇਰ ਬੋਲ ਦਿਓ ਜੀ ਆਪਣਾ।
ਨੜਿਨਵੇਂ ਇੱਕ ਉਣੰਜਾ ਬਾਈ ਤਿੰਨ ਪੰਦਰਾਂ ਜੀ।
ਨੜਿਨਵੇਂ ਇੱਕ ਉਣੰਜਾ ਬਾਈ ਤਿੰਨ ਪੰਦਰਾਂ, ਪਿੰਡ ਸ਼ਹਿਰ ਮੋਗਾ ਤੇ ਬਸਤੀ ਗੋਧੇ ਵਾਲਾ।
ਹਾਂਜੀ ਬਸ।
ਤੇ ਇਹ ਕੰਟੈਕਟ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਦੋ ਵਹਿੜਾਂ ਦੋਨੇ ਤੁਹਾਨੂੰ ਦਿਖਾਤੀਆਂ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।